ਪਸੰਦ ਕਰੋ ਪਹਿਲਾਂ, ਮਨ ਢੁਕਦਾ।
ਕਿਉਂ ਵੀ ਚੱਲ ਜੂ।
ਆ ਗਿਆ ਬੰਦਾ।
ਇਹ ਤਾਂ ਕੁਛ ਹੋਰ ਹੋਊ।
ਓਏ ਤਾਂ ਛੱਡ ਬੂਰ ਕੰਨਾ
ਇਹ ਤਾਂ ਹੱਡ ਤੂੰ ਉਹ ਦੱਸ ਕਾਲੀ ਦਾ।
ਹੈ। ਕੀ ਕਰਾਂ?
ਹੋਰ ਦੇਖ ਲੈਣਾ ਤੁਰ ਫਿਰ ਕੇ।
ਛੋਟੀ ਵਾਲੀ ਮੰਨਦਾ ਹੈ।
ਠੀਕ ਹੈ ਜੀ, ਫਿਰ ਤਾਂ ਉਹ ਭਾਈ ਮੇਜਰ ਵਾਲੀ ਦੇਖ ਲੈਂਦੇ ਆ, ਮੇਜਰ ਵਾਲੀ ਲੈ ਲਓ, ਚੁੱਪ ਕਰਕੇ।
ਹੂੰ।
ਪੱਠ ਇੱਕ ਨਗੀਨਾ ਬਣੂਗੀ, ਇੱਕ ਨਗੀਨਾ ਹੈ ਇਹ।
ਹਾਂ, ਬਣੂ ਤਾਂ ਹੈਗੀ।
ਹਾਂ, ਚੀਜ਼ ਨਹੀਂ ਮਾੜੀ।
ਪਹਿਲੀ ਪੱਠ ਲਵਾਤੀ ਨਾ ਤੂੰ ਬਸ ਉਹਦੇ ਵਰਗੀ।
ਹਾਂ, ਇੱਧਰ ਹੋ ਮਰ ਜਾ, ਤੂੰ ਨਾ ਬੋਲ ਵਿਚਾਲੇ, ਸੌਦਾ ਉਹਦੇ ਨਾਲ ਹੋ ਰਿਹਾ ਸਾਡਾ।
ਤੂੰ ਐ ਕਿ ਬੋਲਦਾ, ਤੂੰ ਕੌਣ ਆ? ਤੂੰ ਸਾਈ ਸਾਡੀ ਏ ਮਾਰੀ ਜਾਂਦਾ ਆਪਦੀ।
ਤੇਰਾ ਕਿੱਥੇ ਹੈ? ਤੂੰ ਕਿੱਥੇ ਮਾਰਦਾ? ਵਧੀਆ ਉਹਦਾ ਮਾਲ ਹੈ।
ਹਾਂ, ਉਹਦਾ ਮਾਲ ਹੈ।
ਤੇ ਇੱਕ ਮਾਰਿਆ ਧੱਕਾ ਤਾਂ ਖੜਨਾ ਨਹੀਂ ਯਾਰ।
ਹਾਂ ਹਾਂ
ਕੰਜਰ ਦਾ ਕੋਲ ਨਾ
ਕੌਣ ਹੈ ਬੰਦਾ ਇਹ?
ਧਿਆਨ ਕਾ।
ਆ ਮੈਂ ਹੁਣ ਆ ਜਾਣਾ, ਪਹਿਲਾਂ ਸੌਦਾ ਕਰ ਲੈ ਮੈਨੂੰ,
ਆ ਇਧਰ ਵਾੜੀ ਚ, ਇਧਰ ਆ ਜਾ। ਚੱਲ ਚੰਗਾ,
ਹੱਥ ਨੇ ਵਿਹਲੇ
ਚੱਕ ਕੇ ਨਾ ਮਾਰਿਆ ਧਰਤੀ ਨਾਲ ਤੈਨੂੰ।
ਮਾਰਿਆ ਚੱਕ ਕੇ ਤੂੰ।
ਹਾਂ
ਕਿਆ ਬਣੇ? ਛੋਟੀ ਆ।
ਚੱਲਦੀ ਆ ਪੁੱਤ, ਓਏ ਬਣ ਜੂਗੀ ਵਧੀਆ ਪੱਠ ਚੰਗੀ ਹੈ, ਖਾਣ ਵਾਲੀ ਦਾਣਾ
ਜਾ ਓਏ ਯਾਰ, ਮੈਂ ਤਾਂ ਬੰਦੇ ਨਾਲ ਵੀ ਲੜਿਆ ਤੇਰੇ ਪਿੱਛੇ, ਤੇਰੇ ਪਿੱਛੇ,
ਲੜਨਾ ਤਾਂ ਕਾਹਦੇ ਵਾਸਤੇ?
ਪਾਣਾ ਯਾਰ।
ਤੇਰੇ ਪਿੱਛੇ ਬੰਦੇ ਨਾਲ ਵੀ ਲੜਿਆ।
ਲੜਨਾ ਭਰਾ ਸੀ, ਰੋਜ਼ ਲੜਦਾ ਮੇਰੇ ਨਾਲ, ਲੜਦੇ ਨਹੀਂ ਅਸੀਂ, ਕਰ ਬੋਣੀ ਕਰਦਾ।
ਓਏ ਮੇਮਨੀ ਨਹੀਂ ਮਾਰੀ ਛੋਟੇ ਭਾਈ,
ਆ ਫਿਰਦੀ ਤੇਰੇ ਕੋਲ।
ਆ ਖੜੀ
ਆਹ ਉਹਦਾ ਬਈ ਆਹ
ਇੱਕ ਉਹ ਆ ਗਈ, ਉਹ ਲੈ ਲੈ।
ਉਹ ਉਹ ਮੇਵਣੀ ਆ, ਉਹ ਫੜੀ ਇੱਕ ਪਰੇ ਖੜੀ, ਇੱਕ ਪਰੇ ਸ਼ੇਰੀ ਖੜੀ, ਜਿਹੜੀ ਮਰਜ਼ੀ ਲੈ ਲੈ, ਮੇਵਣੀਆਂ ਮਸ਼ੇਰੀਆਂ।
ਉਹ ਵੀ ਹੈ।
ਲੈ ਦੱਸ ਕੀ ਤੋੜਾ ਉਰੇ?
ਉਹ ਸ਼ੇਰੀ ਖੜੀ ਇੱਕ ਛੋੜਨਾ ਉਹ ਉਹ ਲਿਆਈ ਫੜ ਕੇ ਸ਼ੇਰੀ ਉਹ।
ਕਿਹੜੀ ਸ਼ੇਰੀ? ਫਿਰ ਸ਼ੇਰੀ ਦਿਖਾ ਦੇ। ਖੜ ਜਾ, ਖੜ ਜਾ, ਬੰਦਾ ਨਾ ਬਾਈ ਸਾਡਾ ਇਧਰੋਂ ਗਾਹਕ ਆ ਉਦੋਂ ਵਧੀਆ ਲੈ ਲੈ, ਲੰਬੀ ਵੀ ਬਹੁਤ ਹੈ।
ਆਹ ਵਾਲੀ ਲੈ, ਆ ਵੇਖ ਲੈ, ਸਿਰੇ ਦੀ ਪੱਠਾਂ ਲੈ ਲੈ, ਦੇ ਲੈ ਜਾ,
ਜੋੜਾ ਹੀ ਪਾਲਾ ਭਾਵਾਂ।
ਭਾਵੇਂ ਜੋੜਾ ਹੀ ਕਰਨਾ ਜੋੜਾ ਕਰ ਲਾ।
ਹੈ ਲਿਆ, ਫੜ ਕੇ ਲਿਆ।
ਲੈ ਆਪਣੀ
ਕਿਹੜੇ ਦੀ ਆ ਉਹ?
ਜਿਹੜੀ ਉਹ ਤਾਂ ਮੋਕ ਜੀ ਲੱਗੀ ਪਈ ਆ ਤਾਂ ਰਾਜੂ।
ਉਹ ਮੋਕ ਲੱਗ ਕੇ ਹਟੀ ਹੋਈ ਹੈ, ਲੱਗ ਜਾਂਦੀ ਹੈ ਕਈ ਵਾਰੀ ਵੱਧ ਘੱਟ ਚੁੰਗ ਜਾਂਦੇ ਨੇ ਬੱਚੇ ਦੁੱਧ ਦੱਧ।
ਨਹੀਂ ਨਹੀਂ ਹਟ ਗਈ ਮੋਕ ਬਈ, ਦਾਣਾ ਦੂਣਾ ਚੁੰਗ ਜਾਂਦੀ, ਵਧੀਆ ਪੱਠ ਹੈਗੀ। ਉਹ ਵੱਡੀ ਬੱਕਰੀ ਦੀ ਹੈ।
ਦੋਨਾਂ ਦਾ ਕੀ ਮੰਗਦਾ?
ਹਾਂਜੀ, ਜੋੜਾ ਹੀ ਹੈ।
ਦੋਨਾਂ ਦਾ
ਹਾਂ
ਜੋੜਾ ਲੈ ਜਾ ਯਾਰ, ਕੀ ਆਖਿਆ ਤੂੰ?
ਮੈਂ ਤਾਂ ਅੱਠ ਮੰਗੇ ਸੀ।
ਪੰਦਰਾਂ ਦੀ ਲੈ ਜਾ ਯਾਰ ਉਹ ਦੋਨੇ।
ਪਤੰਦਰਾ ਪੱਠਾਂ ਤੈਨੂੰ ਵਿੱਚੋਂ ਕੱਢ ਕੇ ਦਿੰਨੇ ਆ।
ਹਾਂ, ਸਿਰੇ ਦੀਆਂ ਪੱਠਾਂ ਜਿਹਨੂੰ ਮਰਜ਼ੀ ਵਿਖਾ ਲਾ, ਕਮੀ ਹੈ ਨਹੀਂ ਪੱਠਾਂ 'ਚ।
ਲੈ ਐ ਲੈ, ਕੋਈ ਲਿੱਸੀਆਂ ਲਾਮੀਆਂ ਨਹੀਂ ਕੋਈ
ਹਾਂ
ਨਹੀਂ, ਮੇਮਨੀਆਂ ਚੰਗੀਆਂ ਚੰਗੀਆਂ ਨੇ,
ਹੈ। ਹਾਂ,
ਅਸੀਂ ਤਾਂ ਬੋਣੀ ਬੋਣੀ ਕਰਨੀ ਹੈ ਤੇਰੀ।
ਇਹ ਤਾਂ ਗਿਣਵੇਂ ਦਿਨਾਂ ਚ ਬਣ ਜਾਣਗੀਆਂ। ਮੌਸਮ ਵਧੀਆ ਹੈ ਹੁਣ, ਮੌਸਮ ਹੁਣ ਵਧੀਆ ਹੈ,
ਆਹ ਮੇਮਣਾ ਨੂੰ ਕਿਹੜਾ ਕਹੂਗਾ ਮਾੜੀ ਹੈ ਕੋਈ।
ਇੱਕ ਪੱਠ ਦਾ ਹੀ ਮੁੱਲ ਆ, ਇੱਕ ਮਹੀਨੇ ਨੂੰ ਬਣ ਜਾਣੀ ਹੈ।
ਮੌਸਮ ਵਧੀਆ ਹੈ ਹੁਣ।
ਹਾਂ, ਵਧੀਆ ਮੌਸਮ ਹੈਗਾ।
ਹੁਣ ਮੌਸਮ ਲਿਕੜ ਗਈ ਪਾਲੇ ਦੀ,
ਪਹਿਲਾਂ ਮਾਰਿਆ ਠੰਡ ਨੇ,
ਬੱਚੀਆਂ ਇਹ ਵਧੀਆ ਨੇ।
ਬੱਚੀਆਂ ਸਿਰੇ ਦੀਆਂ ਦੋਨੇ।
ਊਂ ਤੇਰੀ ਮਰਜ਼ੀ ਹੈ ਭਾਈ, ਗਾਹਾਂ ਚੱਲਣਾ ਗਾਹਾਂ ਵਗ ਚੱਲ,
ਹਾਂ
ਕਿਆ ਬਈ ਇਹ ਕਿੱਧਰ ਆ?
ਲੈਣੀਆਂ ਨੇ ਤਾਂ ਗੱਡ ਦੇ ਮੋਰਚਾ।
ਹਾਂ, ਅਸੀਂ ਚੱਲ ਬੋਣੀ ਕਰ ਲਈਏ, ਬੱਕਰੀਆਂ ਮਗਰ ਹੈਗੀਆਂ।
ਬੋਣੀ ਹੋ ਜੂ ਉਹਦੀ ਵਿਚਾਰੇ ਦੀ।
ਚੱਲ ਆ ਫਿਰ।
ਹੈ
ਚੱਲ ਦੇਖ ਲਓ ਫਿਰ।
ਨਹੀਂ, ਜੇ ਤੇਰਾ ਅੰਦਰਲਾ ਦਿਲ ਕਹਿੰਦਾ ਤਾਂ ਬਾਈ, ਮੈਥੋਂ ਨਾ ਡਰੀ।
ਹਾਂ, ਅੰਦਰਲਾ ਮਨ ਖੁਸ਼ ਹੈ ਜੇ ਤੇਰਾ ਪੁੱਤ ਜੀ ਕਰਦਾ ਲੈਣ ਨਾਲ ਤੇ ਫਿਰ ਤੇ ਹਾਂ ਕਰ, ਨਹੀਂ ਨਾ ਕਰ, ਮੰਡੀ ਆ, ਹੋਰ ਦੇਖ ਲੈ।
ਨਹੀਂ ਨਾ ਕਰ, ਉਹ ਜਾਰੇ ਤਾਂ ਉਹ ਗੱਲ
ਇੱਕ ਲੈ ਲਾ।
ਇਹ ਧੱਕੇ ਵਾਲਾ ਕੰਮ ਨਹੀਂ ਇੱਥੇ ਕੋਈ।
ਕਰਦਾ, ਮੇਰੀ ਸੁਣ ਗੱਲ। ਹੈ ਕੀ ਹੋ ਗਿਆ?
ਛੋਟੀ ਛੋਟੀ ਵਾਲੀ ਕਹਿੰਦਾ।
ਛੋਟੀਆਂ
ਛੋਟੀ ਕਿ ਦਵਾ ਦੇ ਰਾਜੂ।
ਹੈ ਇਹਦਾ ਦਿਲ ਧੜਕਦਾ।
ਦੋ ਦਿਨ ਕੋਈ ਨਾਲ ਭੇਜ ਦਾਂਗੇ।
ਫਿਰ ਵੱਡੀ ਪਿੱਛੇ ਤੂੰ ਪਿੱਛੇ ਨਾ ਹਟ, ਪੈਸੇ ਰੱਜਵੇਂ ਲਾ।
ਉਹ ਵਾਲੇ ਉਹੋ ਜਿਹੀ ਦਵਾ ਦੇ, ਉਹ
ਜਿਹੜੀ
ਜਿਹੜੀ ਪਹਿਲਾਂ ਦਵਾਈ ਉਹ ਦਵਾ ਦੇ।
ਜਿਹੜੀ ਦਵਾਈ ਆ ਪਹਿਲਾਂ।
ਕਿਹੜੀ ਉਹੀ ਜੀ ਪੱਠੇ ਨਹੀਂ ਸਾਰੇ ਮੇਲਾ ਟੋਲ ਲਿਆ ਆਪਾਂ ਨੇ। ਉਹੀ ਜੀ ਪੱਠ ਕਿੱਥੇ ਥੇ ਤੈਨੂੰ ਹੁਣ?
ਇਹ ਪੱਠਾਂ ਜੇ ਪਾਲਣੀਆਂ ਤੇ ਸਿਰੇ ਦੀਆਂ ਪੱਠਾਂ ਉਹ ਤਾਂ ਜੇ ਸੰਭਾਲੋਗੇ ਤੇ ਇਹ ਦੋ ਦੋ ਮਹੀਨਿਆਂ ਨੂੰ ਏਡੀ ਏਡੀਆਂ ਬਣ ਜਾਣੀਆਂ ਇਹਨਾਂ ਨੇ।
ਇਹ ਬਾਈ ਟੁੱਟ ਲਿੱਸੀਆਂ ਤਾਂ ਹੀ ਹੋਣਗੀਆਂ ਜੇ ਪੱਠੇ ਨਾਲ ਖਾਂਦੀਆਂ ਹੋਣ।
ਇਹੀ ਚਮਕ ਦੇਣ ਲੱਗ ਜਾਣਗੀਆਂ ਦੋ ਦੋ ਮਹੀਨਿਆਂ ਨੂੰ
ਹਾਂ, ਹੁਣ ਤੇ ਪਾਲੇ ਤੋਂ ਨਿਕਲ ਗਈਆਂ ਇਹ।
ਟਾਈਮ ਤਾਂ ਲੱਗ ਜਾਣਗੀਆਂ ਫਿਰ ਇਹਨਾਂ ਅੱਗੇ ਇੱਕੋ ਜਿਹੀਆਂ ਹੋ ਜਾਣਗੀਆਂ ਸਾਰੀਆਂ।
ਫੇਰ। ਹੈ ਉਹ ਬੌਲਿਆ, ਉਹ ਤਾਂ ਪਹਿਲਾਂ ਸੂ ਗਈ, ਪਿੱਛੋਂ ਸੂਪਣਗੀਆਂ ਦੋ ਮਹੀਨੇ, ਫੇਰ ਕੀ ਹੁੰਦਾ?
ਇੱਕ ਹੋ ਖੜੀ ਆ ਪਰਲੇ ਬਾੜੇ ਚ, ਉਹ ਦੇ
ਪੰਜੇ ਤੋਂ ਉਂਗਲਾਂ ਤੇਰੀਆਂ ਅਖਸਿਆਰ ਨਾ, ਪਹਿਲਾਂ ਮੈਨੂੰ ਐਂ ਦੱਸ।
ਬਿਲਕੁਲ।
ਬੜਾ ਛੋਟਾ ਤਾਂ ਹੁੰਦਾ ਹੀ ਹੈ ਬੰਦਾ,
ਲਾਲ ਜੀ।
ਉਹ ਤਾਂ ਉਹੀ ਦੇ
ਕਿਉਂ ਜੀ?
ਉਹ ਦੇਖੀ ਦੇਖੀ ਆ।
ਉਹਦਾ ਉਹੀ ਲੱਗਿਆ।
ਫਿਰ ਬੱਕਰੇ ਲੈ ਜਾ ਜੋੜੀ,
ਹੈ
ਬੱਕਰਿਆਂ ਦੀ ਜੋੜੀ ਲੈ ਲੈ, ਮੈਂ ਕਿਹਾ
ਯਾਰ ਇਹਨੂੰ ਕੁਛ ਨਾ ਛੇੜ ਤੂੰ, ਇਹਨੂੰ ਮਨ ਬਣਾ ਲੈਂਦੇ।
ਬਣਾ ਦੇ ਪੁੱਤ।
ਜਿਹੜੀ ਪੌੜੀ ਤੂੰ ਚੜਦਾ, ਇਹ ਚੜਦਾ ਨਹੀਂ।
ਨਹੀਂ ਚੜਦਾ ਕਿੱਥੋਂ ਨਹੀਂ ਚੜਦਾ ਅਜੇ,
ਮੈਥੋਂ ਤਾਂ ਨਾ ਚੜੇ ਯਾਰ, ਮੈਂ ਧੱਕਾ ਨਹੀਂ ਕਿਸੇ ਨਾਲ ਕਰਨਾ।
ਚੜਦਾ ਅੱਜ ਕਿੱਥੋਂ ਨਹੀਂ, ਇਹ ਵੀ ਤੈਨੂੰ ਮੈਂ ਦੱਸ ਦਿੰਦਾ।
ਸਾਨੂੰ ਤਾਂ ਦੋ ਰੁਪਈਏ ਨਾ ਬਣਨ ਚਾਹੇ ਨਾ ਬਣਨ, ਕੁਛ ਨਹੀਂ ਹੁੰਦਾ। ਅਗਲੇ ਨੂੰ ਮਰਵਾਉਣਾ ਥੋੜੀ ਆਪਾਂ ਨੇ। ਜਿੱਥੇ ਦਾ ਰਾਂਝਾ ਰਾਜੀ ਉੱਥੇ ਜਾ ਕੇ ਚੋਗਾ ਚੁਗੂਗਾ। ਹੈ ਮਰਜ਼ੀ ਅਗਲੇ ਦੀ ਹੈ, ਆਪਾਂ ਕੀ ਕਹਿ ਸਕਦੇ ਇਹਦੇ ਚ?
ਬਿਲਕੁਲ ਬਿਲਕੁਲ, ਇਸੇ ਦੀ ਚੱਲ- ਮਰਜ਼ੀ ਦੇ ਇਸੇ ਦੀ ਚੱਲਣੀ।
ਕਿਉਂ ਕੀ ਕਰਨਾ ਬਾਈ? ਹੈ
ਦੇਖ ਲੈਣਾ ਤੁਰ ਫਿਰ ਕੇ ਹੋਰ।
ਹੋਰ ਨਹੀਂ ਮਿਲਦੀਆਂ ਹੁਣ, ਤੇਰੀ ਮਰਜ਼ੀ ਹੈ।
ਰਾਜੂ ਜਵਾਬ ਦੇ ਗਿਆ।
ਸਾਨੂੰ ਪਤਾ ਸਾਰੇ ਬਾਜ਼ਾਰ ਦਾ।
ਸਹੀ ਗੱਲ ਹੈ। ਰਾਜੂ ਨੂੰ ਕੱਢ ਲਿਆ ਗੇੜਾ ਤੇਰੇ ਕੰਦਰ ਉਹਦਾ, ਉਹ ਉੱਥੋਂ ਚੱਲਿਆ ਐਂ ਜਾ ਕੇ ਫੇਰ ਆ ਕੇ ਦੂਜਾ ਗੇੜਾ ਆ ਗਿਆ।
ਐ ਰਾਜੂ ਜਵਾਬ ਦੇ ਗਿਆ। ਇਹਦਾ ਜਿਹਾ ਕਰਕੇ ਉੱਧਰ ਹੀ ਆ ਜਾਂਦਾ ਹੈ।
ਹੁਣ
ਕਿਉਂ ਸਾਨੂੰ ਬਾਜ਼ਾਰ ਦਾ ਪਤਾ ਲੱਗ ਜਾਂਦਾ।
ਸੌ ਦਾ ਨੋਟ ਹੀ ਨਹੀਂ ਚੱਲਿਆ ਇਹਦਾ, ਨੋਟ ਹੀ ਬਦਲ ਕੇ ਦੇ ਇਹਨੂੰ।
ਚੱਲਿਆ ਨੀ ਮੋੜ ਬਦਲਣਾ।
ਰੋਡ ਤਾਂ ਮੈਂ ਮੇਰੇ ਵਾਲਾ ਕੱਢ ਲੂੰ, ਤੁਹਾਡੇ ਵਾਲਾ ਫੜੋ।
ਆਪਦੇ ਵਾਲਾ ਆਪਦੇ ਵਾਲਾ ਕੱਢ।
ਇਹ ਤੁਹਾਡੇ ਵਾਲਾ ਹੈ?
ਹਾਂ, ਇਹ ਨਾਲ ਫੜਾ ਦੂ ਵਾਪਸ,
ਤੁਹਾਡੇ ਵਾਲਾ ਲੈ ਮੇਰੇ
ਹਾਂ
ਇਹ ਨਹੀਂ ਚੱਲਦਾ,
ਵਾਲਾ ਫੜੋ, ਮੇਰੇ ਵਾਲਾ ਕੱਢਦਾ ਮੈਂ।
ਉਹ ਫਿਰ ਚੱਲ ਜੂ।
ਆਪਦਾ ਕੱਢ ਤੂੰ,
ਤੇਰਾ ਇਹ, ਮੈਂ ਮੇਰੇ ਵਾਲਾ ਤਾਂ ਕੱਢ ਲੂੰ,
ਹਾਂ ਚੱਲ ਜੂ ਤੇਰੇ ਵਾਲਾ।
ਇਹ ਚੱਲੂਗਾ।
ਮੈਂ ਇਹਦਾ
ਅੱਛਾ
ਉਹ ਮੰਦਰ ਹੈ ਇਹਦਾ, ਮੰਦਰ ਹੈ ਇਹਦਾ,
ਕੱਢ ਲੂੰਗਾ ਮੇਰਾ। ਹੈ
ਇਹਦਾ ਫਰਕ ਹੈ।
ਮੰਦਰ ਕੇ ਲਿਆ ਇਹ।
ਉਹ ਕਰਕੇ ਦੋ ਘੰਟੇ ਉਹਦੇ ਲਈ ਫਿਰਦੇ ਚ ਲੱਗਿਆ ਹੀ ਨਹੀਂ ਕਿਤੇ ਉਹ।
ਅੱਛਾ ਮੰਤਰ ਮੰਤਰ ਮਾਰਿਆ ਤੇ
ਕੋਈ ਮੰਤਰ ਨਹੀਂ ਮਾਰਿਆ ਆਪਾਂ ਨੇ ਤਾਂ, ਐਵੇਂ ਹੀ ਕਹਿ ਦਈਏ ਨਾ, ਤਾਂ ਰਬੜ ਹੈ।
ਕੰਬਣੀ ਕੰਬਣੀ ਬੰਨੀ ਫਿਰਦਾ। ਅੱਛਾ ਰਾਵੜ ਹੈ।
ਹਾਂ
ਕੀ ਆ ਮਾ ਤਾਕਤ ਦੁੱਗਾ ਹੋਵੇ।
ਨਾ ਨਾ ਬਾਈ, ਕੋਈ ਧਾਗਾ ਨਹੀਂ, ਕੋਈ ਤਵੀਤ ਨਹੀਂ। ਤਵੀਤ ਤਾਂ ਮਾਨਸਾ ਵਾਲਾ ਲੱਗ ਗਿਆ ਸੀ ਕਰਨ ਮਾਨ, ਹੁਣ ਉਹ ਪਤਾ ਨਹੀਂ ਹਟਿਆ, ਪਤਾ ਨਹੀਂ ਪੁੱਛਾ ਦਿੰਦਾ ਭਾਈ। ਮੈਂ ਤਾਂ ਸੁਣਿਆ ਸੀ ਕਹਿੰਦੇ ਬਾਬਾ ਬਣ ਗਿਆ। ਹਾਂ ਕੁਛ ਕਰਾਂ
ਦੇਖ ਭਾਈ ਤੂੰ ਦੇਖ, ਮੈਂ ਤਾਂ ਅੱਗੇ ਬਾਹਰ ਆ
ਬਾਹਰ ਆ ਫਿਰ ਦੇਖ ਲੈ ਸਾਡੇ ਬਾਰੇ ਫਿਰ ਨਾ ਲੈ ਹੋਰ ਦੇਖ ਲੈਨੇ ਆ ਫਿਰ ਰਾਜੂ।
ਛੋਟੀਆਂ।
ਚਾ ਮੇਰੇ ਵਾਲਾ ਇੱਕ ਤੇਰਾ ਸਲਾਹ ਦਾ ਰਮਾੜਾ
ਵਾਲੇ ਛੋਟੀ।
ਬਾਕੀ ਬਾਈ ਇੰਨੀ ਗੱਲ ਹੈ,
ਲਿਕੜ ਗਿਆ ਨਾਲ ਦਾ।
ਹਾਂ ਇਹਨੇ
ਮੇਲਾ ਘੁੰਮ ਲਿਆ ਕਰੋ ਤੁਸੀਂ, ਪੱਠਾ ਨਹੀਂ ਮੈਂ
ਇੱਕ ਲੈ ਲਓ, ਸਾਨੂੰ ਇਹ ਵੀ ਚਾਹੀਦੀ, ਦੋ ਨਹੀਂ ਲਿਆਣੀ ਤੇ ਇੱਕ ਲੈ ਜਾਓ।
ਲੈਣੀਆਂ ਰਾਜੂ, ਇਸੇ ਨਹੀਂ ਲੈਣੀਆਂ,
ਹਾਂ
ਇਹਨੇ ਰੱਖਣੀਆਂ ਘਰੇ।
ਰਾਜੂ, ਇਹ ਪੱਠਾ ਦੋਨੋਂ ਚੰਗੀਆਂ।
ਉਹ ਭਾ ਵੀ ਕੋਈ ਨਹੀਂ ਪਤਾ, ਇਹ ਤੇ ਬੋਹਣੀ ਕਰਨੀ ਹੈਗੀ।
ਭਾ ਵੀ ਕੁਛ ਨਹੀਂ ਮੰਗਿਆ, ਇੱਕ ਮੁੱਲ ਇੱਕ ਬੱਕਰੀ ਦੇ ਮੁੱਲ ਚ ਮੰਗਿਆ ਉਹਨੇ ਭਾ, ਬਾਕੀ ਹਜੇ ਮੈਂ ਖੜਾ ਨੂੰ ਡੇਗਣ ਵਾਲਾ
ਭਾ ਕੀ ਮੰਗਿਆ ਇਹਨਾਂ ਦਾ ਪੱਠਾਂ ਦਾ? ਹਾਂ, ਅਸੀਂ ਤੇ ਬੋਹਣੀ ਕਰਨ ਕਰਕੇ ਦਿੰਦੇ ਆ।
ਹਾਂ ਹਾਂ, ਨਹੀਂ, ਪੱਠਾ ਦੋਨੇ ਚੰਗੀਆਂ, ਲੰਬੀਆਂ ਬਹੁਤ ਪੱਠਾਂ, ਪੱਠਾ ਰਵੇ ਵਾਲੀਆਂ ਹੈ।
ਨਮੇਰਾ ਮੈਂ ਢਾਹੂੰ। ਫੇਰ ਇੱਕ ਦੀ ਥਾਂ ਦੋ ਬਣਾ ਕੇ ਤੋਰਾਂਗੇ, ਦੋ ਦੀ ਥਾਂ ਤਿੰਨ ਬਣਾ ਦਾਂਗੇ, ਇੱਕ ਲੈ ਲਈ।
ਉਹ ਬਾਜ਼ਾਰ ਘੁੰਮੀ ਚਾਚੇ, ਸਾਰੇ ਹੀ ਘੁੰਮ ਲਓ, ਦਿਲ ਨਾ ਮੰਨੇ ਫਿਰ ਕੀ ਕਰੇ ਤੂੰ।
ਉਹ ਤੀਵੀਂ ਵਾਲੀ ਚੂੜੀਆਂ ਵਾਲੀ ਗੱਲ ਆ ਗਈ। ਉਰੇ ਜੇ ਆ ਜਾ ਭੈਣੇ, ਸੋਹਣੀਆਂ ਨੇ ਚੂੜੀਆਂ, ਉਰੇ ਜੇ ਆ ਜਾ ਭੈਣੇ, ਬਾਜ਼ਾਰ 'ਚ ਵੜ ਜਾਂਦੀ ਹੈ ਜਨਾਨੀ ਜਦ
ਚੱਲ ਇਹ ਤੇ ਲਾ ਯਾਰ, ਉਹ ਤੇ ਲਾ ਲਾ ਹਨਾ, ਇਹ ਤੇ ਕਾਲੀ ਤੇ ਲਾ ਲਾ।
ਜਿਹੜੀ ਇਹ
ਪਸੰਦ ਕੁਛ ਆਉਂਦਾ ਹੀ ਨਹੀਂ ਹੈ।
ਉਹ ਐਂ ਸੀ।
ਸਹੀ ਗੱਲ, ਉਹੋ ਹੀ ਗੱਲ ਬਣੀ ਗਈ ਆ।
ਹਾਂ, ਕੰਨਾਂ ਕੁੰਨਾਂ ਦੀ ਉਹ ਮੇਮਣੀ ਵੀ ਸੁਨੱਖੀ ਦੀ ਸ਼ੇਰੀ ਜੀ। ਹਾਂ, ਕੋਈ ਨਾ ਉਹਨਾਂ ਨੂੰ ਰਹਿ।
ਚੱਲ ਜਿਹੜੀ ਲੈਂਦੀ ਉਹ ਦਵਾ ਦੇ।
ਹਾਂ
ਇੱਕ ਗੱਲ ਐ ਸਮਝ ਲੈ ਵੀ ਇੱਕ ਚੋਂ ਨਫਾ ਨਹੀਂ ਕਮਾਇਆ, ਜਿੰਨੇ ਦੀ ਲਈ ਆ ਉਨੇ ਦੀ ਹੀ ਦੇ ਦੇ।
ਹਾਂ ਰਾਜੂ ਯਾਰ ਲਿਖਿਆਈ ਵੀ ਪਾਈ ਆ, ਦਲਾਲੀ ਵੀ ਦਿੱਤੀ ਆ, ਸਾਰਾ ਕੁਝ ਹੀ ਆ। ਉੱਥੋਂ ਪਿੰਡ ਲੈ ਕੇ ਗਿਆ, ਪਿੰਡੋਂ ਘਰੇ ਲੈ ਕੇ ਆਇਆ ਰਾਜੂ।
ਨਾ ਰਹਿਣ ਦੇ ਰਾਜੂ, ਕਾਹਨੂੰ
ਸਾਲਾ ਵਿੱਚੋਂ ਜੇ ਪੰਜ ਚਾਰ ਸੌ ਬਚੇ ਹੀ ਨਾ, ਫਿਰ ਕੰਮ ਕਰਨ ਦਾ ਕੀ ਫਾਇਦਾ?
ਨਾ ਕੋਈ ਨਹੀਂ ਜੀ, ਕੋਈ ਗੱਲ ਨਹੀਂ ਜੀ।
ਅੱਜ ਤੈਨੂੰ ਕੁਛ ਨਹੀਂ ਬਚਦਾ, ਇਹ ਚੋਂ ਬੱਠ ਦੇ ਦੇ।
ਬਸ ਬਾਹਲੇ ਲਾਤੇ ਤਾਂ ਆਪਾਂ ਲਾ ਸੂਈ ਦਾ ਮੁੱਲ ਫਿਰ ਆਪਾਂ ਰੁਪਈਏ ਬਹੁਤ ਲਾਤੇ ਰਾਜੂ,
ਉਹ ਪੱਠ ਵੀ ਤਕੜੀ ਐ। ਹੈਂ,
ਉਹ ਵੀਰੇ, ਇੱਥੇ ਜੇ ਚੰਗੀ ਚੀਜ਼ ਲਾਉਣੀ ਆ, ਰੁਪਈਏ ਬਹੁਤ ਨਹੀਂ ਲੱਗੇ।
ਬਹੁਤ ਆ ਯਾਰ, ਫਿਰ ਬਹੁਤ ਲੱਗ ਗਏ ਜੀ।
ਅਹੀ ਜੀਆਂ ਪੱਠਾਂ ਪੰਦਰਾਂ ਪੰਦਰਾਂ ਸੋਲਾਂ ਸੋਲਾਂ ਹਜ਼ਾਰ ਨੂੰ ਭਾਲੀਆਂ ਨਹੀਂ ਇੱਥੇ ਆਉਂਦੀਆਂ।
ਨਹੀਂ ਉਹ ਤਾਂ
ਇਹਦਾ ਮੰਡੀ ਮੰਡੀ ਦੇ ਮਾਹੌਲ ਨਾਲ ਚੱਲਦਾ
ਕਿੰਨੇ ਲਾ ਗਏ ਆਪਾਂ ਪਹਿਲਾਂ?
ਗਿਆਰਾਂ ਲਾਇਆ,
ਹੈ।
ਹੈਂ, ਹਾਂ ਗਿਆਰਾਂ ਲਾ ਗਏ।
ਗਿਆਰਾਂ।
ਤੈਨੂੰ ਦੱਸਾਂ,
ਇਹ ਕਹਿੰਦਾ ਮੈਂ ਬਾਰਾਂ ਦੀ ਖਰੀਦ ਐ, ਨੇਮ ਚੱਕ ਗਿਆ।
ਇੱਥੇ ਫਿਰਦਾ ਯਾਰ, ਮੈਨੂੰ ਕਿਹਨੂੰ ਅਲੱਗ ਪੁੱਛ ਲਓ ਯਾਰ ਤੁਸੀਂ, ਮੇਰੇ ਤੇ ਨਹੀਂ ਯਕੀਨ ਤੁਸੀਂ ਪੁੱਛ ਲਓ।
ਉਹ ਖੜ ਓਏ ਆੜੀ ਉਰਿਆ। ਐ ਹੁਣ ਇਹ ਸਿਆਣਾ ਬੈਣਾ ਝੂਠ ਤਾਂ ਨਹੀਂ ਬੋਲਦਾ।
ਆਪਾਂ ਆਪਾਂ ਕਾਹਦੇ ਪਿੱਛੇ
ਨਹੀਂ ਉਹ ਤਾਂ ਠੀਕ ਆ ਰਾਜੂ, ਆਪਾਂ ਆਪਣਾ ਇੰਨਾ ਲੈਣਾ
ਮੇਰੀ
ਝੂਠ?
ਨਹੀਂ, ਆਪਣੇ ਕੋਲ ਇੰਨਾ ਬਜਟ ਨਹੀਂ ਹੈਗਾ ਜੀ।
ਸੁਣ ਗੱਲ, ਖਰਜਾ ਮਰ ਜਾ।
ਆਜੋ ਆਪਾਂ ਤਾਂ ਉੱਥੋਂ ਤੱਕ ਜੇ ਮਿਲਦਾ ਤਾਂ ਦੇਖ ਲਓ।
ਪੈਸੇ ਨਹੀਂ ਹੈਗੇ, ਪੈਸੇ ਮੁੱਕ ਗਏ।
ਹਾਂ ਪੈਸੇ, ਹਾਂ ਪੈਸੇ।
ਹੁਣ ਮੈਂ ਪੈਸੇ ਮੁੱਕ ਗਏ ਜਦ ਉਹ ਨਾ ਪੱਠ ਨਾ ਬੱਕਰਾ। ਫੇਰ ਦੱਸ ਫਿਰ ਕਿਆ ਪੈਸਿਆਂ ਦੀ ਹੈ?
ਤੁਸੀਂ ਦੱਸੋ ਜੀ।
ਹਾਂ ਬਾਈ, ਪਸੰਦ ਆ ਤੈਨੂੰ ਬਾਈ?
ਠੀਕ ਹੈ, ਕਿਆ ਬਈ
ਚੱਲ ਦੇਖ ਲਾ ਰੇ।
ਪਸੰਦ ਹੈ
ਹਾਂ ਹਾਂ ਚੱਲ।
ਤਾਂ ਲਾ ਰਾਜੂ ਰੇਟ ਫਿਰ।
ਬਾਈ ਇੱਕੇ ਦਾ ਦੇ ਸਹੀ ਜੀ ਗੱਲ।
ਨਲਗਾਈਆਂ ਮਾਰੀ ਜਾਂਦੀ ਆ ਇਹ।
ਬਸ ਤੁਸੀਂ ਦੱਸੋ ਜੀ।
ਫਿਰ ਬਾਰਾਂ ਦੀ ਤਾਂ ਹੈ ਨਹੀਂ ਛੋਟੇ ਭਾਈ, ਬਾਰਾਂ ਦੀ ਤਾਂ ਹੈ ਨਹੀਂ।
ਹਾਂਜੀ
ਉਧਰ ਜਾ ਸਾਹਮਣੇ।
ਮੇਰੀ ਸੁਣਦਾ ਗੱਲ, ਟਪਾਰ ਨਾ ਮਾਰਾਂ, ਸੱਤ ਹਜ਼ਾਰ ਦੀ ਦੇ ਪੱਠ।
ਹਾਂਜੀ। ਨਹੀਂ ਜੀ, ਨਹੀਂ ਜੀ,
ਬਸ ਠੀਕ ਹੈ, ਠੀਕ ਹੈ।
ਤੇਰੇ ਨਾਲ ਟਪਾਰ ਵਾਲੀ ਗੱਲ ਨਹੀਂ ਮੈਨੇ ਕਰੀ, ਸੱਤ ਹਜ਼ਾਰ ਦੀ ਮੇਮ ਨਹੀਂ ਦੇ ਦੇ।
ਠੀਕ ਆ ਬਾਈ। ਨਹੀਂ ਜੀ, ਇੰਨੇ ਦੀ ਨਹੀਂ
ਪੰਜ ਨਹੀਂ ਕਿਹਾ, ਛੇ ਨਹੀਂ ਕਿਹਾ।
ਹਾਂ ਜਾਇਜ਼ ਰੇਟ ਲਾਤਾ, ਠੀਕ ਹੈ।
ਲਿਜਾਣੀ ਤੁਸੀਂ।
ਹਾਂ ਲਿਜਾਣੀ ਹੈ,
ਗਿਆਰਾਂ ਹਜ਼ਾਰ ਦੀ ਪਾ ਲਓ।
ਤੈਂ ਦੇਣੀ ਹੈ ਪੱਠ ਅੱਠ ਹਜ਼ਾਰ ਦੀ ਦੇਣੀ ਹੈ, ਹੁਣ ਮਰਜ਼ੀ ਤੇਰੀ ਹੈ।
ਹਾਂਜੀ। ਨਹੀਂ ਜੀ,
ਐਡਾ ਦਾਮ ਵਾਲੀ ਗੱਲ ਨਹੀਂ ਹੈਗੀ।
ਦਸ ਦੀ ਪਾ ਲਾ ਲੈ।
ਨਾ
ਤੇਰੇ ਨਾਲ ਬਸ।
ਐ ਕਿਵੇਂ ਪਾ ਲਾਂ,
ਹਾਂ,
ਆਹ ਦੀ ਚੱਲਦੇ ਨਹੀਂ
ਉਹ ਅਗਲਾ ਨਹੀਂ ਚੱਲਦਾ।
ਮੁੱਲ ਸਹੀ ਲਾਓ ਜੀ ਫਿਰ।
ਬਸ ਲਾਤਾ, ਬਸ ਜਾਇਜ਼ ਹੀ
ਦੇ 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 ਬਾਈ,
ਮੈਂ ਤਾਂ ਗੱਲ ਸੁਣਦਾ,
ਲਾਤਾ ਨੇ, ਬਹੁਤ ਲਾਤਾ,
ਪੈਸੇ ਠੀਕ ਲੱਗ ਗਏ।
ਪੱਠ ਤੋਂ ਤੇਥੋਂ ਦੋ ਸੌ ਰੁਪਇਆ ਕਹਿ ਕੇ ਲੈਣਾ, ਇੱਕ ਰੁਪਿਆ ਘੱਟ ਨਹੀਂ ਲੈਂਦਾ ਮੈਂ।
ਵੱਧ ਲਾਤਾ।
ਉਹ ਤਾਂ ਗੱਲ ਹੈਗੀ।
ਹਾਂ, ਪਿੱਛੋਂ ਕਹਿੰਦੇ ਮੈਨੂੰ ਕਿਹੜਾ ਬਾਬਾ ਕਿਹਾ ਸੀ, ਬਾਬਾ ਕਿਹੜਾ ਉਹੀ ਫਿਰਦਾ ਬਈ, ਬਾਬਾ ਤੁਹਾਡੇ ਮਾਰੀ ਫਿਰਦਾ।
ਹਾਂ, ਉਹ ਤਾਂ ਗੱਲ। ਹੂੰ ਹੂੰ ਹੂੰ। ਬਸ ਦਸ ਦੀ ਪਾ ਲਓ।
ਨਾ ਨਾ
ਨਹੀਂ ਪੈਂਦੀ। ਖੜ ਓਏ ਖੜ ਮੁੰਡਿਆ, ਲੌਰਾਂ ਕਰ, ਪੱਠ ਵੇਚਤੀ ਤੇਰੀ, ਹੁਣ ਚੁੱਪ ਕਰ ਜੀ।
ਚੁੱਪ ਕਰ ਜੀ, ਨਹੀਂ ਮੈਂ ਭੱਜੂਗਾ। ਪੂਰੀ ਸਾਢੇ ਅੱਠ ਦੀ ਹੋ ਗਈ।
ਨਹੀਂ ਜੀ।
ਲੈ ਫੜਾ ਜੀ, ਖੜ ਚੱਕ, ਦਿਓ ਪੈਸੇ।
ਹਾਂ, ਪੈਸੇ ਦੇ ਦੇਣੇ ਜੀ।
ਮੈਂ ਨਹੀਂ ਮਰਵਾਉਂਦਾ, ਗਲਤ ਨਹੀਂ ਕੰਮ ਕਰਨਾ ਵਪਾਰੀ ਨਾਲ, ਨਾ ਤੇਰੇ ਨਾਲ
ਬੋਣੀ ਦਾ ਟਾਈਮ ਹੈਗਾ ਜਨਾਬ। ਹਾਂ, ਆ ਨਹੀਂ, ਬੋਣੀ ਦਾ ਟਾਈਮ ਪਹਿਲੇ ਨਾਗਾ।
ਗਲਤ ਕੰਮ ਮੈਂ ਕਿਉਂ ਕਰਾਂ? ਮੈਂ ਦੁਨੀਆ ਨਾਲ ਲੰਬੇ ਸਿਰੇ ਨਹੀਂ ਵਰਤਣਾ। ਇੱਕ ਦਿਨ ਦਾ ਖੇਡ ਥੋੜੀ ਹੈ ਵੀ ਹੱਥ ਨੂੰ ਪਊਆ ਲਾਇਆ, ਚੱਲ ਮੇਰੇ ਭਾਈ ਲੈ ਲੈ ਰਜਾਈ।
ਇਹ ਤਾਂ ਗੱਲ ਹੈ।
ਨਾ ਆਪਾਂ ਡਰਦੇ ਡਰਦੇ ਆਂ ਬਿਨਾ ਮਤਲਬ ਦਾ, ਭਾਵ ਸੂਲਾਂ ਤੇ ਸਹੀ ਆ।
ਹਾਂ, ਨਹੀਂ, ਕਾਹ ਚਾਹੀਦਾ ਬਈ ਮੈਂ ਤਾਂ ਗੂਗਲ ਯਾਰ ਕਰਨੇ ਪੈਣਗੇ ਸਾਡੇ ਕੋਲੇ, ਅਸੀਂ ਫਿਰ ਉਹ ਕਢਾ ਕੇ ਦੇ ਦੇ ਮੈਨੂੰ।
ਕਿਉਂ ਜੀ?
ਕੈਸ਼ ਲੱਗ ਗਿਆ ਹੈ। ਕਢਾ ਕੇ ਦੇ ਦੇ। ਕਿੱਥੋਂ ਇੱਥੇ ਨਿਕਲ ਜਾਂਦੇ ਆ? ਉਹ ਉੱਥੇ ਨਿਕਲ ਬਸ ਠੀਕ ਆ, ਬਸ ਠੀਕ ਆ, ਕਢਾ ਕੇ ਦੇ ਦੇ।
ਹਾਂ ਚੱਲ
ਕਢਾ ਦੇਣੇ।
ਕਿਹੜਾ ਖੜਾ ਹੋਊਗੇ ਨਾ ਆਪਦੇ ਕੋਲ ਇੱਕ ਨਾ।
ਹਾਂ।
ਬਾਈ, ਪੱਕੀ ਸਾਈ ਤਾਂ ਦੇ ਦੇ ਨੂੰ ਪੰਜ ਸੌ ਰੁਪਏ ਦੇ, ਮੈਂ ਇਹਨੂੰ ਪੈਂਡਾ ਛਡਾਉਣ ਦੇ ਥੋਥੋਂ, ਆਪੇ ਭੁਗਤਦੇ ਰਹੋ ਫਿਰ।
ਹਾਂ, ਸਾਈ ਦੇ ਦੇ ਪੁੱਤ। ਦੇ ਆਮਨੇ। ਬਸ ਠੀਕ ਹੈ।
ਮੇਰੀ ਦਲਾਲੀ ਤੂੰ ਦੇ ਦੇ ਇਹਦੇ ਦੀ।
ਉਹ ਕਰ ਲੈ।
ਤੁਹਾਡਾ ਲੰਬਾ ਕੇਸ, ਉੱਥੇ ਪੈਸੇ ਕਢਾਉਣ ਤੇ ਟਾਈਮ ਲੱਗੂ, ਮੈਨੂੰ ਇੰਨਾ ਟਾਈਮ ਕਿੱਥੇ ਹੈ?
ਦੇ ਦੇ ਜਿਹੜੇ ਹੈਗੇ ਆ, ਦੇ ਦੇ ਤੇਰਾ ਦੇ ਦੇ, ਕੋਈ ਨਹੀਂ, ਇੱਥੇ ਹੀ ਖੜੀ ਆ ਪੱਟ।
ਮੈਂ ਤਾਂ ਲੋਕਾਂ ਨੂੰ ਮਾਲ ਦਵਾਉਣਾ। ਕਿਉਂ ਜੀ?
ਖੜੀ ਆ ਬੈਠਣ ਦਾ ਗੂਗਲ ਪੇ ਕਰਾ ਦੇਣਾ।